Hello everyone, welcome back my YouTube channel. ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਬਿਲਕੁਲ ਵਧੀਆ ਜੀ। ਅੱਜ ਆਪਾਂ ਬਹੁਤ ਟਾਈਮ ਬਾਅਦ ਹਾਜ਼ਰ ਹੋਏ ਹਾਂ, ਦੋ ਢਾਈ ਮਹੀਨੇ ਹੋ ਗਏ ਲਗਭਗ ਵੀਡੀਓ ਅਪਲੋਡ ਕਰੀ ਨੂੰ, ਕੋਈ ਵੀ ਵੀਡੀਓ ਅਪਲੋਡ ਨਹੀਂ ਕਰੀ ਗਈ ਹੈਗੀ, ਕਿਉਂਕਿ ਬੀਜੀ ਇੰਨੇ ਹੋ ਗਏ ਸੀ ਹਨਾ, ਸਾਰਿਆਂ ਨੂੰ ਪਤਾ ਹੀ ਆ। ਤੇ ਤਾਂ ਕਰਕੇ ਨਾ ਕੋਈ ਟਾਈਮ ਹੀ ਲੱਗਿਆ, ਕਿਉਂਕਿ ਦਿਨ ਵੀ ਛੋਟੇ ਹੁੰਦੇ ਨੇ ਹਨਾ। ਤੇ ਅੱਜ ਵੀ ਮੈਂ ਤੁਹਾਡੇ ਵਾਸਤੇ ਖਾਸ ਵੀਡੀਓ ਲੈ ਕੇ ਹਾਜ਼ਰ ਹੋਈ ਹਾਂ। ਜਿਵੇਂ ਜਿਵੇਂ ਹਨਾ ਕੋਈ ਆਪਾਂ ਕੰਮਕਾਰ ਕਰਿਆ ਕਰਾਂਗੇ, ਉਵੇਂ ਵੀਡੀਓ ਅਪਲੋਡ ਕਰਿਆ ਕਰਾਂਗੇ। ਹੁਣ ਕੋਸ਼ਿਸ਼ ਕਰਾਂਗੇ, ਥੋੜ੍ਹੇ ਦਿਨ ਵੀ ਵੱਡੇ ਹੋ ਗਏ ਹਨਾ, ਤੇ ਹੁਣ ਵੀਡੀਓ ਵਗੈਰਾ ਬਣੀ ਵੀ ਬਣ ਵੀ ਜਾਇਆ ਕਰੂਗੀ। ਤੇ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ, ਜਿਵੇਂ ਆਪਣੇ ਘਰੇ ਹੁਣ ਆ ਮਟਰ ਲੱਗਣ ਲੱਗ ਜਾਂਦੇ ਨੇ ਹਨਾ, ਤੇ ਸਸਤੇ ਵੀ, ਸ਼ਹਿਰਾਂ 'ਚ ਵੀ ਸਸਤੇ ਮਿਲ ਜਾਂਦੇ ਹੁਣ ਤਾਂ ਬਹੁਤ ਜ਼ਿਆਦਾ। ਤੇ ਉਹਨੂੰ ਆਪਾਂ ਫਰੋਜ਼ਨ ਕਿਵੇਂ ਕਰਕੇ ਰੱਖਣੇ ਨੇ ਹਨਾ, ਤਾਂ ਕਿ ਆਪਾਂ ਸਾਲ ਛੇ ਮਹੀਨੇ ਤੱਕ ਹਨਾ ਉਹਨਾਂ ਨੂੰ ਵਰਤ ਸਕੀਏ। ਤੇ ਆਪਾਂ ਜਦੋਂ ਕੋਈ ਕਈ ਵਾਰ ਗੈਸਟ ਵਗੈਰਾ ਆ ਜਾਂਦਾ, ਆਪਾਂ ਨੂੰ ਕਨਫਿਊਜ਼ ਹੋ ਜਾਂਦੇ ਹਾਂ ਹਨਾ ਵੀ ਆਪਾਂ ਸਬਜ਼ੀ ਵਗੈਰਾ ਕੀ ਬਣਾਈ। ਜੇ ਆਪਣੇ ਮਟਰ ਫਰੋਜ਼ਨ ਕਰੇ ਹੁੰਦੇ ਨੇਗੇ, ਮਟਰ ਵਗੈਰਾ ਪਏ ਹੁੰਦੇ ਨੇ, ਆਲੂ ਤਾਂ ਆਪਣੇ ਘਰਾਂ 'ਚ ਹੁੰਦੀ ਨੇ, ਤੇ ਆਪ ਜਲਦੀ ਚੱਕ ਕੇ ਬਣਾ ਵੀ ਸਕਦੇ ਆਂਗੇ। ਤੇ ਉਹ ਮੈਂ ਤੁਹਾਨੂੰ ਦੱਸੂੰਗੀ ਵੀ ਤੁਸੀਂ ਕਿਵੇਂ ਉਹਨਾਂ ਨੂੰ ਆਪਦਾ ਸਟੋਰ ਕਰਕੇ ਰੱਖਣਾ ਹੈ। ਪਹਿਲਾਂ ਵੀ ਆਪਾਂ ਵੀਡੀਓ ਅਪਲੋਡ ਕਰੀ ਸੀ, ਪਹਿਲਾਂ ਹੀ ਬਹੁਤ ਪਿਆਰ ਮਿਲਿਆ ਆਪਾਂ ਨੂੰ ਦਰਸ਼ਕਾਂ ਵੱਲੋਂ, ਤੇ ਹੁਣ ਵੀ ਮੈਂ ਤੁਹਾਡੇ ਨਾਲ ਇਹ ਵੀਡੀਓ ਸ਼ੇਅਰ ਕਰਨ ਜਾ ਰਹੀ ਹਾਂ। ਤੇ ਫਿਰ ਆਪਾਂ ਟਾਈਮ ਟਾਈਮ ਤੇ, ਟਾਈਮ ਟੂ ਟਾਈਮ ਹਨਾ, ਜਿਵੇਂ ਵੀ ਕੋਈ ਪਿੰਡ ਦਾ ਕੰਮ ਦੀਆਂ ਗੱਲਾਂ ਹੋਣਗੀਆਂ ਜਾਂ ਆਪਾਂ ਕੋਈ ਵੀ ਚੀਜ਼ ਨਵੀਂ ਬਣਾਵਾਂਗੇ ਤਾਂ ਉਹ ਸ਼ੇਅਰ ਕਰਾਂਗੇ। ਆਮ ਬਲੌਗਿੰਗ ਮੈਂ ਨਹੀਂ ਕਰਦੀ ਕਿਉਂਕਿ ਮੇਰੇ ਕੋਲ ਟਾਈਮ ਨਹੀਂ ਹੁੰਦਾ। ਕਈ ਵਾਰ ਕੋਈ ਹੁਣ ਆਪਾਂ ਪਿੰਡ ਦੇ ਮੁਖੀ ਹਾਂ ਹਨਾ, ਕਈ ਵਾਰ ਕੋਈ ਇਸ ਤਰ੍ਹਾਂ ਦੀ ਗੱਲਬਾਤ ਵੀ ਹੋ ਜਾਂਦੀ ਹੈ ਤੇ ਉਹ ਗੱਲ ਦਾ ਮੁੱਦਾ ਬਣ ਜਾਂਦਾ ਹੁੰਦਾ, ਤਾਂ ਕਰਕੇ ਆਪਾਂ ਵੀਡੀਓ ਅਪਲੋਡ ਨਹੀਂ ਕਰਦੇ, ਟਾਈਮ ਵੀ ਘੱਟ ਹੁੰਦਾ ਗਾ। ਤੇ ਆਪਾਂ ਖਾਸ ਖਾਸ ਵੀਡੀਓ ਤੁਹਾਡੇ ਕੋਲ ਲੈ ਕੇ ਹਾਜ਼ਰ ਹੋਇਆ ਕਰਾਂਗੇ। ਚਲੋ ਆਪਾਂ ਤੁਹਾਡਾ ਜ਼ਿਆਦਾ ਟਾਈਮ ਨਹੀਂ ਲੈਂਦੇ ਤੇ ਆਪਾਂ ਮਟਰ ਸਟੋਰ ਕਰਨ ਦਾ ਤਰੀਕਾ ਦੱਸਦੇ ਹਾਂ ਤੁਹਾਨੂੰ। ਹਾਂਜੀ, ਉਹਦੇ ਵਾਸਤੇ ਆਪਾਂ ਇੱਕ ਫਰਾਈ ਪੈਨ ਲਿੱਤੀ ਆ ਤੇ ਇਹਤੇ ਸਬਜ਼ੀ ਵਗੈਰਾ ਬਣਾਉਣੀ ਹੁੰਦੀ ਆ, ਥੋੜ੍ਹੀ ਜਿਹੀ ਖੁੱਲ੍ਹੀ ਜਿਹੀ ਹੈਗੀ। ਤੇ ਇਹਦੇ 'ਚ ਆਪਾਂ ਦੋ ਢਾਈ ਲੀਟਰ ਪਾਣੀ ਪਾ ਲਿਆ, ਇੰਡਕਸ਼ਨ 'ਤੇ ਧਰ ਦਿੰਦੇ ਹਾਂ ਹੈ ਨਾ। ਪਾਣੀ ਪਾ ਕੇ ਤੇ ਆਪਣੇ ਕੋਲੇ ਦੋ ਕਿੱਲੋ ਮਟਰ ਹੈਗੇ ਆ, ਕਿਉਂਕਿ ਚਾਰ ਪੰਜ ਕਿੱਲੋ ਮਟਰ ਤੁਹਾਨੂੰ ਪਤਾ ਫਲੀਆਂ ਕੱਢ ਕੇ ਤੇ ਜਦੋਂ ਬੀਜ ਕੱਢ ਲੈਣੇ ਆ ਤਾਂ ਉਹ ਦੋ ਕੁ ਕਿੱਲੋ ਰਹਿ ਜਾਂਦੇ ਨੇ। ਤੇ ਦੋ ਕਿੱਲੋ ਮਟਰ ਮੇਰੇ ਕੋਲ ਹੈਗੇ ਆ ਤੇ ਆਪਾਂ ਦੋ ਕਿੱਲੋ ਪਾ ਲਿਆ ਪਾਣੀ। ਉਹਦੇ ਵਿੱਚ ਆਪਾਂ ਇੱਕ ਡੇਢ ਚਮਚ ਪਾ ਲਾਂਗੇ ਹੁਣ ਚੀਨੀ ਦਾ ਤੇ ਇੱਕ ਡੇਢ ਚਮਚੇ ਪਾਵਾਂਗੇ ਨਮਕ ਦਾ। ਇਹ ਆਪਾਂ ਤਾਂ ਪਾਉਣੇ ਹੁੰਦੇ ਆ ਤੇ ਇਹਦੇ ਨਾਲ ਨਾ ਜਿਹੜਾ ਕਲਰ ਆ ਉਹ ਕਲਰ ਨਹੀਂ ਚੇਂਜ ਹੁੰਦਾ ਹੈਗਾ ਚੀਨੀ ਨਾਲ, ਤੇ ਨਮਕ ਨਾਲ ਕੋਈ ਬੈਕਟੀਰੀਆ ਵਗੈਰਾ ਦੀ ਪ੍ਰੋਬਲਮ ਨਹੀਂ ਆਉਂਦੀ ਹੈਗੀ ਹੈ ਨਾ। ਤੇ ਸਾਰਾ ਮਤਲਬ ਕਿ ਕੋਈ ਕਈ ਵਾਰ ਕੋਈ ਚੀਜ਼ ਹੁੰਦੀ ਆ ਤੇ ਉਹਦੇ ਨਾਲ ਬਿਲਕੁਲ ਸਾਫ਼ ਹੋ ਜਾਂਦੀ ਹੈ ਨਮਕ ਨਾਲ। ਤੇ ਹੁਣ ਆਪਾਂ ਇੰਡਕਸ਼ਨ ਚਲਾ ਲਿੱਤਾ ਹੈਗਾ ਤੇ ਥੋੜ੍ਹਾ ਜਿਹਾ ਸੇਕ ਲਵਾ ਲੈਂਦੇ ਹਾਂ। ਜਿਹੜੇ ਆਪਾਂ ਆਹ ਮਟਰ ਨੇਗੇ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਐਨ ਫਲੀਆਂ ਪਹਿਲਾਂ ਧੋ ਲਈਆਂ ਸੀਗੀਆਂ। ਫਲੀਆਂ ਧੋਣ ਤੋਂ ਬਾਅਦ ਆਪਾਂ ਜਿਹੜੇ ਬਰੀਕ ਦਾਣਾ ਹੁੰਦਾ ਉਹਨਾਂ ਨੂੰ ਆਪਾਂ ਅਲੱਗ ਕਰ ਦਿੱਤਾ ਸੀਗਾ, ਤੇ ਜਿਹੜਾ ਮਤਲਬ ਕਿ ਮੋਟੇ ਨੇ ਮਟਰ ਉਹ ਆਪਾਂ ਅੱਡ ਕੱਢਣੇ ਨੇ। ਮੋਟੇ ਮੋਟੇ ਮਟਰਾਂ ਦੇ ਦਾਣੇ ਆਪਾਂ ਲੈਣੇ ਨੇ ਜਿਹੜੇ ਆਪਾਂ ਫਰੋਜ਼ਨ ਕਰਨੇ ਨੇ, ਸਟੋਰ ਕਰਕੇ ਰੱਖਣੇ ਨੇ। ਜਿਹੜੇ ਆਪਣੇ ਬਰੀਕ ਜਿਹੇ ਦਾਣੇ ਨੇ ਜਾਂ ਕੋਈ ਪੱਤਾ ਸੁੱਤਾ, ਉਹਨਾਂ ਨੂੰ ਬਿਲਕੁਲ ਕੱਢ ਦੇਣਾ ਗਾ। ਕੋਈ ਵੀ ਮਟਰ ਆ ਜਿਹੜਾ ਉਹ ਦਾਗੀ ਨਹੀਂ ਹੋਣਾ ਚਾਹੀਦਾ। ਤੇ ਸਾਰੇ ਐਨ ਇੱਕ ਨਾ ਹਰੇ ਜਿਹੇ ਹੋ ਜਾਂਦੇ ਨੇ ਆਹ ਮੌਸਮ 'ਚ ਪੱਕ ਕੇ ਮਟਰ ਹਰੇ ਜਿਹੇ ਹੋਣ ਲੱਗ ਗਏ ਨੇ, ਉੱਦਾਂ ਵੀ ਨਹੀਂ ਹੋਣੇ ਚਾਹੀਦੇ। ਉੱਲੀ ਜਿਹੀ ਵੀ ਲੱਗ ਜਾਂਦੀ ਆ ਮੀਂਹ ਦੇ ਮੌਸਮ 'ਚ, ਉਹ ਵੀ ਬਾਹਰ ਕੱਢ ਲਓ। ਮਤਲਬ ਕਹਿਣ ਦਾ ਭਾਵ ਆ ਕਿ ਤੁਸੀਂ ਸਾਰੇ ਨਾ ਐਨ ਠੀਕ ਠੀਕ ਮਟਰ ਲੈਣੇ ਨੇ, ਮੋਟੇ ਮੋਟੇ ਦਾਣੇ ਲੈਣੇ ਨੇਗੇ, ਬਰੀਕ ਬਰੀਕ ਕੱਢ ਦਿਆ ਕਰੋ। ਜਿਹੜੇ ਬਾਲਾ ਜ਼ਿਆਦਾ ਬਰੀਕ ਹੋਣ ਜਾਂ ਉਹਨਾਂ 'ਤੇ ਕੋਈ ਥੋੜ੍ਹਾ ਥੋੜ੍ਹਾ ਪੀਲਾਪਣ, ਜਿਹੜੇ ਘਰ ਦੇ ਮਟਰ ਨਾ ਥੋੜ੍ਹਾ ਜਿਹਾ ਪੀਲਾਪਣ ਜਾਂ ਉਹਨਾਂ 'ਤੇ ਜ਼ਿਆਦਾ ਆ ਜਾਂਦਾ, ਤੇ ਉਹਨਾਂ ਨੂੰ ਪੀਲੇ ਪੀਲੇ ਦਾਣੇ ਕੱਢ ਦਿਓ। ਇਹ ਆਪਾਂ ਨੇ ਕੱਢ ਲਿੱਤੇ ਸੀਗੇ ਫਲੀਆਂ ਫੁਲੀਆਂ ਧੋ ਕੇ, ਤੇ ਆਪਾਂ ਇਹਨਾਂ ਨੂੰ ਦਾਣਿਆਂ ਨੂੰ ਵੀ ਐਨ ਚੰਗੀ ਤਰ੍ਹਾਂ ਸਮਾਰ ਲਿੱਤਾ ਸੀ। ਇਹਨਾਂ ਦਾਣਿਆਂ ਨੂੰ ਨਹੀਂ ਆਪਾਂ ਬਾਅਦ 'ਚ ਧੋਤਾ ਹੈਗਾ, ਕਿਉਂਕਿ ਆਪਾਂ ਹੁਣ ਇਹਨਾਂ ਨੂੰ ਥੋੜ੍ਹਾ ਜਿਹਾ ਸੇਕ ਲਵਾਵਾਂਗੇ। ਤੇ ਆਹ ਦੇਖੋ, ਹਜੇ ਵੀ ਨਾ ਫਿਰ ਵੀ ਮੈਂ ਇੰਨਾ ਧਿਆਨ ਨਾਲ ਨਾਲੇ ਮਟਰ ਕੱਢ ਕੇ ਰੱਖੇ ਨੇ, ਫਿਰ ਵੀ ਕੋਈ ਨਾ ਕੋਈ ਦਾਣਾ ਖਰਾਬ ਆ ਤੇ ਉਹਨਾਂ ਨੂੰ ਚੁਗ ਦਿੰਦੀ ਹਾਂ ਮੈਂ। ਲਓ ਜੀ, ਹੁਣ ਇਹ ਬਿਲਕੁਲ ਫਰੈਸ਼ ਨੇ ਮਟਰ। ਹੁਣ ਆਪਾਂ ਸਾਰੇ ਇਹ 'ਚ ਫਰਾਈ ਪੈਨ 'ਚ ਪਾ ਲਿੱਤੇ ਸੀਗੇ, ਤੇ ਇਹ ਸਾਰੇ ਨਾ ਮਤਲਬ ਆਪਾਂ ਨੇ ਦੋ ਕੁ ਮਿੰਟ ਹੀ, ਦੋ ਡੇਢ ਮਿੰਟ ਹੀ ਇਹਨਾਂ ਨੂੰ ਉਬਾਲਣਾ, ਉਬਾਲਣਾ ਵੀ ਨਹੀਂ, ਬਸ ਸੇਕ ਹੀ ਲਵਾਉਣਾ ਖਾਸ ਗਰਮ ਪਾਣੀ 'ਚ। ਜੋ ਥੋੜ੍ਹਾ ਜਿਹਾ ਆਪਾਂ ਐਂ ਲੱਗੇ ਵੀ ਇਹ ਹੁਣ ਰਿੱਝਣ ਲੱਗ ਜਾਣ ਤੇ ਇਹਨਾਂ ਨੂੰ ਆਪਾਂ ਬੰਦ ਕਰ ਦਾਂਗੇ। ਫਿਰ ਆਪਾਂ ਇਹਨਾਂ ਨੂੰ ਬਿਲਕੁਲ ਸੇਕ ਨਹੀਂ ਲਵਾਉਣਾ, ਕਿਉਂਕਿ ਫਿਰ ਇਹ ਜ਼ਿਆਦਾ ਪੋਲੇ ਪੈ ਜਾਣਗੇ, ਨਮਕ ਵਗੈਰਾ ਪਾਇਆ ਹੋਇਆ ਨਾ, ਜ਼ਿਆਦਾ ਪੋਲੇ ਪੈ ਜਾਣਗੇ। ਲਓ ਜੀ, ਦੋ ਮਿੰਟਾਂ ਦਾ ਆਪਾਂ ਇਹਨੂੰ ਸੇਕ ਲਵਾ ਕੇ ਤੇ ਇਹਨਾਂ ਨੂੰ ਹੁਣ ਨੀਚੇ ਉਤਾਰ ਲਵਾਂਗੇ ਆਪਾਂ। ਨੀਚੇ ਉਤਾਰ ਕੇ ਆਪਾਂ ਬਿਲਕੁਲ ਚਿ ਆਪਾਂ ਨਾ ਬਿਲਕੁਲ ਠੰਡਾ ਪਾਣੀ ਲੈਣਾ ਗਾ, ਤੇ ਜਿਵੇਂ ਆਪਾਂ ਬਰਫ ਵਾਲੇ ਜਿਹੜੇ ਆਈਸ ਕਿਊਬਾਂ ਹੁੰਦੇ ਨੇ ਉਹ ਵੀ ਪਾ ਦਾਂਗੇ, ਜੇ ਤੁਹਾਡੇ ਕੋਲ ਦੂਜੇ ਬਰਫ ਵਾਲੇ ਡੋਂਗੇ ਹੈਗੇ ਨੇ ਉਹ ਕੱਢ ਕੇ ਪਾ ਦਿਓ। ਪਹਿਲਾਂ ਮੈਂ ਠੰਡਾ ਪਾਣੀ ਇਹ ਦੋ ਡੋਂਗਿਆਂ 'ਚ ਕੱਢੂੰਗੀ, ਕਿਉਂਕਿ ਇਹ ਜ਼ਿਆਦਾ ਨਾ ਮਟਰ ਜ਼ਿਆਦਾ ਨੇ, ਇੱਕ ਡੋਂਗੇ ਨਾਲ ਨਹੀਂ ਸਰਨਾ ਹੈਗਾ, ਆਪਾਂ ਦੂਸਰੇ 'ਚ ਵੀ ਕੱਢ ਲਵਾਂਗੇ। ਅੱਧੇ ਕੁ ਦਾਣੇ ਮੈਂ ਇਹਦੇ 'ਚ ਪਾ ਦੂੰਗੀ, ਕਿੱਲੋ ਕੁ ਦਾਣੇ ਮੈਂ ਅਲੱਗ ਫਰਾਈ ਪੈਨ ਲਊਂਗੀ, ਉਹਦੇ 'ਚ ਪਾ ਦੂੰਗੀ। ਤੇ ਇਹ ਆਪਾਂ ਇਹ ਵੀ ਸਿਰਫ ਆਪਾਂ ਦੋ ਕੁ ਮਿੰਟ ਰੱਖਣੇ ਠੰਡੇ ਪਾਣੀ 'ਚ, ਜ਼ਿਆਦਾ ਇਹ ਵੀ ਨਹੀਂ ਰੱਖਣੇ ਹੈਗੇ। ਲਓ ਜੀ, ਕੁਛ ਕੁ ਮੈਂ ਉੱਧਰ ਪਾਤੇ, ਤੇ ਆਹ ਮੈਨੂੰ ਥੋੜ੍ਹਾ ਜਿਹਾ ਹੁਣ ਨਾ ਮਟਰ ਦਾਣੇ ਥੋੜ੍ਹੇ ਜਿਹੇ ਗਰਮ ਸੀਗੇ, ਤਾਂ ਕਰਕੇ ਮੈਨੂੰ ਪਾਣੀ ਗਰਮ ਜਿਹਾ ਲੱਗਿਆ, ਤੇ ਮੈਂ ਇੱਕ ਬਰਫ ਦਾ ਡੋਂਗਾ ਸਿੱਟਤਾ ਸੀਗਾ ਦੋਨਾਂ 'ਚ। ਤੇ ਹੁਣ ਆਪਾਂ ਦੋ ਮਿੰਟ ਰੱਖ ਕੇ ਇਹਨਾਂ ਨੂੰ ਆਪਾਂ ਇਹਨੂੰ ਇੱਕ ਛਾਨਣੀ ਵਿੱਚ ਕੱਢ ਲਵਾਂਗੇ। ਤੁਹਾਡੇ ਕੋਲ ਵੱਡੀ ਚਾਹ ਪੂਣੀ ਹੈਗੀ ਉਹਦੀ ਜਿਵੇਂ ਇਸ ਤਰ੍ਹਾਂ ਦੀ ਕੋਈ ਟੋਕਰੀ ਹੈਗੀ ਸਬਜ਼ੀ ਕੱਟਣ ਵਾਲੀ, ਉਹਦੇ 'ਚ ਰੱਖ ਦੇਵਾਂਗੇ। ਬਿਲਕੁਲ ਪਾਣੀ ਨੂੰ ਆਪਾਂ ਥੱਲੇ ਉਹ ਕਰ ਦੇਵਾਂਗੇ, ਸਾਰਾ ਪਾਣੀ ਨੀਚੇ ਨਿਕਲਣਾ ਚਾਹੀਦਾ। ਜਦੋਂ ਆਪਾਂ ਨੂੰ ਐਂ ਲੱਗੂ ਤੋਕਾ ਤੋਕਾ ਪਾਣੀ ਨਿਕਲਣ ਨੂੰ ਹਟ ਗਿਆ, ਉਸ ਤੋਂ ਬਾਅਦ ਆਪਾਂ ਦੇਖੋ ਹੁਣ ਤੋਕਾ ਤੋਕਾ ਪਾਣੀ ਜਿਹਾ ਨਿਕਲਣ ਨੂੰ ਇਹ 'ਚੋਂ ਹਟ ਗਿਆ, ਹੁਣ ਮੈਂ ਚੱਕ ਲੈਂਦੀ ਹਾਂ। ਆਹ ਜਿਹੜੇ ਤੁਹਾਨੂੰ ਵਿੱਚ ਵਿੱਚ ਪੀਲੇ ਦਾਣੇ ਦਿਖਾਈ ਦੇ ਵੀ ਕੈਮਰੇ ਦੀ ਵਜ੍ਹਾ ਕਰਕੇ ਹੋ ਜਾਂਦੇ ਨੇ, ਵੈਸੇ ਇਹਨਾਂ ਦਾ ਕਲਰ ਬਿਲਕੁਲ ਸੇਮ ਹੈ, ਕਲਰ ਚੀਨੀ ਪਾਉਣ ਕਰਕੇ ਬਿਲਕੁਲ ਚੇਂਜ ਨਹੀਂ ਹੋਇਆ। ਤੇ ਹੁਣ ਆਪਾਂ ਇੱਕ ਕਾਟਨ ਦਾ ਕੱਪੜਾ ਲੈਣਾ, ਕੋਈ ਵੀ ਸੂਤੀ ਕੱਪੜਾ ਲੈਣਾ। ਇੱਕ ਨਾ ਬੈੱਡ 'ਤੇ ਮੈਂ ਚਾਦਰ ਵਿਛਾ ਲਈ, ਮੈਨੂੰ ਐਂ ਸੀ ਮੈਂ ਕਿਹਾ ਗੱਦਾ ਗਿੱਲਾ ਵੀ ਨਾ ਹੋ ਜਾਏ, ਥੱਲੇ ਨਾ ਇੱਕ ਕੰਬਲ ਵਿਛਾ ਲਿਆ, ਇੱਕ ਬੋਰੀ ਵਿਛਾਈ ਹੈ, ਇੱਕ ਕੰਬਲ ਵਿਛਾ ਲਿਆ, ਉਦੋਂ ਉੱਪਰ ਮੈਂ ਇੱਕ ਕਾਟਨ ਦਾ ਕੱਪੜਾ ਲੈਤਾ, ਜਿਹਨੂੰ ਪੋਣਾ ਵੀ ਕਹਿ ਦਿੰਦੇ ਆ, ਵੱਡਾ ਪੋਣਾ। ਤੇ ਉਹਦੇ ਉੱਪਰ ਨਾ ਐਨ ਬਿਲਕੁਲ ਆਪਾਂ ਇੱਕ ਲੇਅਰ ਵਿੱਚ ਇਹਨੂੰ ਐਨ ਇੱਕ ਲੇਅਰ ਕਰ ਦਾਂਗੇ ਇਹਦੀ, ਤੇ ਤਾਂ ਕਿ ਇਹਨੂੰ ਪੱਖੇ ਦੀ ਹਵਾ ਚੰਗੀ ਤਰ੍ਹਾਂ ਲੱਗੇ। ਪੱਖੇ ਦੀ ਹਵਾ ਥੱਲੇ ਪਾਉਣਾ, ਤੇ ਪੱਖੇ ਦੀ ਹਵਾ ਇਹਨੂੰ ਆਪਾਂ ਦੋ ਘੰਟੇ ਲਵਾਵਾਂਗੇ। ਦੋ ਘੰਟਿਆਂ ਨਾਲ ਜਿਹੜੀ ਐਨ ਜਿਹੜੀ ਇਹ 'ਚ ਮਾੜਾ ਮੋਟਾ ਮੋਇਸਚਰਾਈਜ਼ਰ ਹੋਊਗਾ, ਥੋੜ੍ਹਾ ਬਹੁਤਾ ਪਾਣੀ ਹੋਊਗਾ, ਉਹ ਸੋਕਿਆ ਜਾਊਗਾ ਤੇ ਹਵਾ ਨਾਲ ਇਹ ਹੋਰ ਠੰਡੇ ਹੋ ਜਾਣਗੇ। ਨਾਲੇ ਤਾਂ ਕੋਈ ਵੀ ਦਾਣਾ ਦੇਖ, ਹਜੇ ਵੀ ਕੋਈ ਕੋਈ ਦਾਣਾ ਜਾਂ ਨਾ ਮੈਨੂੰ ਦਿਸੀ ਜਾਂਦਾ ਤੇ ਵਹਿਮ ਹੋ ਜਾਂਦਾ ਹੈ ਨਾ ਵੀ ਚੀਜ਼ ਖਰਾਬ ਨਾ ਹੋਵੇ, ਤਾਂ ਕਰਕੇ ਮੈਂ ਹਲੇ ਵੀ ਇਹਨੂੰ ਦਾਣੇ ਚੁਗੀ ਜਾਂਦੀ ਹਾਂ। ਚੰਗੀ ਤਰ੍ਹਾਂ ਇੱਕ ਲੇਅਰ ਕਰ ਦਿੱਤੀ ਆ, ਤੇ ਉਸ ਤੋਂ ਬਾਅਦ ਮੈਂ ਲਾਉਂਗੀ ਪੱਖਾ। ਇਹ ਚਾਦਰ ਬਿਲਕੁਲ ਥੱਲਿਓਂ ਗਿੱਲੀ ਨਹੀਂ ਹੁੰਦੀ। ਤੁਸੀਂ ਐਂ ਜੇ ਮੈਂ ਥੱਲੇ ਫਰਸ਼ 'ਤੇ ਪਾਉਣੀ ਆ ਹੈ ਨਾ, ਫਰਸ਼ ਵੀ ਥੋੜ੍ਹਾ ਬਹੁਤਾ ਠੰਡਾ ਗਾ, ਤੇ ਮੈਨੂੰ ਐਂ ਲੱਗਾ ਮੈਂ ਕਿਹਾ ਮੈਂ ਚਾਦਰ 'ਤੇ ਪਾ ਦਿੰਦੀ ਹਾਂ ਬੈੱਡ ਉੱਪਰ।
ਤੇ ਇਹ ਆਪਾਂ ਨੇ ਪੱਖਾ ਚਲਾ ਲਿਆ, ਪੱਖੇ ਨੀਚੇ ਚਲੋ ਇਹ ਧਰਤਾ, ਸਾਰਾ ਪਾਣੀ ਇਸ ਤਰ੍ਹਾਂ ਸੋਕਿਆ ਜਾਊਗਾ। ਤੇ ਤੇ ਉਸ ਤੋਂ ਬਾਅਦ ਨਾ ਇੱਕ ਮੈਂ ਨੈਪਕਿਨ ਲੈਤਾ ਤੇ ਇੱਕ ਘੰਟੇ ਬਾਅਦ ਨੈਪਕਿਨ ਲੈ ਕੇ ਨਾ ਉਹ ਨੈਪਕਿਨ ਨਾਲ ਨਾ ਆਪਾਂ ਬਿਲਕੁਲ ਇਸ ਤਰ੍ਹਾਂ ਫੇਰ ਦਾਂਗੇ, ਜਿਹੜਾ ਮਾੜਾ ਮੋਟਾ ਥੋੜ੍ਹਾ ਬਹੁਤਾ ਪਾਣੀ ਰਿਹਾ ਹੋਊਗਾ ਹੈ ਨਾ, ਕੋਈ ਮੋਇਸਚਰਾਈਜ਼ਰ ਰਿਹਾ ਹੋਊ, ਇਹਦੇ ਨਾਲ ਲੱਗ ਜੂਗਾ ਅਤੇ ਇਹ ਸਾਰਾ ਪਾਣੀ ਸੋਕ ਲੂਗਾ। ਇਹ ਇੱਕ ਘੰਟੇ ਦੀ ਹਵਾ ਇਹਨੂੰ ਹੁਣ ਹੋਰ ਲਵਾ ਦਾਂਗੇ ਆਪਾਂ। ਉਸ ਤੋਂ ਬਾਅਦ ਤੁਹਾਨੂੰ ਮੈਂ ਇੱਕ ਘੰਟੇ ਬਾਅਦ ਫਿਰ ਮਿਲਦੀ ਹਾਂ। ਲਓ ਜੀ, ਹੁਣ ਇਹਨੂੰ ਪੂਰੇ ਦੋ ਘੰਟੇ ਹੋ ਗਏ, ਦੋ ਘੰਟੇ ਇਹਨੂੰ ਪੂਰੀ ਵਧੀਆ ਹਵਾ ਲੱਗ ਗਈ ਪੱਖੇ ਦੀ। ਉਸ ਤੋਂ ਬਾਅਦ ਆਪਾਂ ਏਅਰ ਟਾਈਟ ਕੰਟੇਨਰ ਲੈਣੇ ਨੇ, ਉਹਨਾਂ ਵਿੱਚ ਇਹਨਾਂ ਨੂੰ ਰੱਖ ਦਾਂਗੇ। ਜੇ ਤੁਹਾਡੇ ਕੋਲ ਲਿਫਾਫੇ ਜਿਹੇ ਹੁੰਦੇ ਨੇ ਹੈ ਨਾ, ਉਹਨਾਂ 'ਤੇ ਰਬੜਾਂ ਵਗੈਰਾ ਚਾੜ ਕੇ ਵੀ ਰੱਖ ਸਕਦੇ ਹੋ। ਅਤੇ ਜਾਂ ਜਿਹੜੇ ਆਪਣੇ ਇੱਕ ਸੀਲ ਜਿਹੇ ਵਾਲੇ ਨਹੀਂ ਹੁੰਦੇ, ਜਿਵੇਂ ਦਾਲ ਭੁਜੀ ਵਾਲੇ ਬਿਸ ਹੁੰਦੇ ਨੇਗੇ ਆਪਣੇ ਲਿਫਾਫੇ ਹੈ ਨਾ, ਪੋਲੀਥੀਨ, ਜਾਂ ਕਈ ਵਾਰ ਆਪਾਂ ਹੋਰ ਵੀ ਕੋਈ ਚੀਜ਼ ਲੈ ਕੇ ਆਉਣੇ ਹੁੰਦੇ ਹਾਂ, ਚਾਹ ਪੱਤੀਆਂ, ਉਹਨਾਂ ਉੱਪਰ ਵੀ ਸੀਲ ਸੀਲ ਜਿਹੀ ਲੱਗੀ ਹੁੰਦੀ ਆ, ਜਿੱਪ ਜਿਹੀ ਲੱਗੀ ਹੁੰਦੀ ਆ, ਉਹ ਵਾਲੇ ਵੀ ਤੁਸੀਂ ਲੈ ਸਕਦੇ ਹੋ। ਨਹੀਂ, ਜਿਹੜੇ ਆਮ ਪੋਲੀਥੀਨ ਘਰਾਂ ਵਿੱਚ ਪਏ ਹੁੰਦੇ ਨੇ, ਉਹਨਾਂ ਵਿੱਚ ਤੁਸੀਂ ਇਹ ਪੈ ਇਹਨਾਂ ਨੂੰ ਪੈਕ ਕਰਕੇ ਰੱਖ ਲਓ ਅਤੇ ਉੱਪਰ ਨਾ ਮਤਲਬ ਕਿ ਏਅਰ ਟਾਈਟ ਹੋਣੇ ਚਾਹੀਦੇ, ਰਬੜ ਵਗੈਰਾ ਚੜ੍ਹਾ ਕੇ। ਲਓ, ਮੇਰੇ ਕੋਲ ਆ ਡੱਬੇ ਬਿਲਕੁਲ ਵਿਹਲੇ ਪਏ ਸੀਗੇ, ਮੈਂ ਕਿਹਾ ਚਲੋ ਮੈਂ ਇਹਨਾਂ 'ਚ ਰੱਖ ਦੂੰਗੀ। ਅਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਐਂ ਪੈਕ ਕਰ ਲੈਂਦੇ ਹਾਂ ਅਤੇ ਇਹਨਾਂ ਨੂੰ ਇਹਦੇ ਵਿੱਚ ਪਾ ਕੇ ਅਤੇ ਹੁਣ ਆਪਾਂ ਜਿਹੜੇ ਅੱਧੇ ਬਚ ਗਏ ਅਤੇ ਮੈਂ ਆਹ ਡੱਬੇ 'ਚ ਪਾ ਲੂੰਗੀ, ਛੋਟਾ ਡੱਬਾ ਮੇਰੇ ਕੋਲ ਪਿਆ ਉਹਦੇ 'ਚ ਪਾ ਲੂੰਗੀ। ਇਹ ਆਪਾਂ ਹੁਣ ਘੱਟੋ ਘੱਟ ਛੇ ਸੱਤ ਮਹੀਨੇ ਐਨ ਮੌਜ ਕਰਾਂਗੇ ਅਤੇ ਕੇਰਾਂ ਤਾਂ ਚਲੋ ਹੁਣ ਸਟੋਰ ਹੋ ਜਾਣਗੇ। ਪਿਛਲੇ ਸਾਲ ਵੀ ਮੈਂ ਸਟੋਰ ਕਰਕੇ ਰੱਖੇ ਸੀ, ਮੈਨੂੰ ਇਹ ਬਹੁਤ ਵਧੀਆ ਲੱਗਾ। ਪਿਛਲੇ ਸਾਲ ਦੀ ਮੈਂ ਹੁਣ ਇੱਦਾਂ ਹੀ ਕਰਦੀ ਹੁੰਦੀ ਹਾਂ ਅਤੇ ਇਹਨਾਂ ਦਾ ਬਹੁਤ ਵਧੀਆ ਰਿਜ਼ਲਟ ਮਿਲਦਾ, ਬਿਲਕੁਲ ਸੇਮ ਉਸ ਤਰ੍ਹਾਂ ਦੀ ਸਬਜ਼ੀ ਬਣਦੀ ਜਿਸ ਤਰ੍ਹਾਂ ਆਪਾਂ ਮੁੱਲ ਦੇ ਲੈ ਕੇ। ਦੇਖੋ, ਜਦੋਂ ਆਪਾਂ ਥੈਲੀ ਵਾਲੇ ਮਟਰ ਲੈ ਕੇ ਆਉਣੇ ਆ, ਇੱਕ ਦੋ ਕੇਰਾਂ ਕਰਨ ਦੇ ਵੀ ਦੇਖ ਲਈ ਸੱਠ ਰੁਪਿਆ ਨਾਲ ਤੀਹ ਤੀਹ ਪੈਂਤੀ ਰੁਪਿਆਂ ਦਾ ਇੱਕ ਪੈਕਟ ਆਉਂਦਾ, ਉਹ ਘੱਟੋ ਘੱਟ ਸੱਠ ਰੁਪਿਆ ਦੋ ਪੈਕਟ ਲੱਗ ਜਾਂਦੇ ਹੈ ਨਾ। ਇਹ ਸੌ ਪੰਜਾਹ ਦੀ ਚੀਜ਼ ਤਾਂ ਆਪਾਂ ਕਿੰਨੇ ਗੇਰਾ ਇਹਨਾਂ ਨੂੰ ਸਬਜ਼ੀ ਬਣਾ ਲਾਂਗੇ ਆਪਾਂ। ਅਤੇ ਕੁਛ ਕੁ ਮੈਂ ਇਹਦੇ 'ਚ ਪਾ ਕੇ ਰੱਖ ਦੂੰਗੀ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਫਰਿੱਜ 'ਚ ਰੱਖਾਂਗੇ। ਫਰਿੱਜ ਦੇ ਨਾ ਫਰੀਜ਼ਰ 'ਚ ਰੱਖਣਾ, ਮਤਲਬ ਨੀਚੇ ਨਹੀਂ ਫਰਿੱਜ ਦੇ ਰੱਖਣਾ, ਜਿੱਥੇ ਆਪਾਂ ਬਰਫ਼ ਜਮਾਉਣੇ ਹੁੰਦੇ ਆ, ਇਹਨਾਂ ਨੂੰ ਉੱਥੇ ਸਟੋਰ ਕਰਕੇ ਰੱਖਣਾ ਗਾ। ਇਹਨਾਂ ਨੂੰ ਐਨ ਆਪਾਂ ਹਵਾ ਬਿਲਕੁਲ ਨਹੀਂ ਲੱਗਣ ਦੇਣੀ। ਜਦੋਂ ਆਪਾਂ ਇਹਨਾਂ ਨੂੰ ਵਰਤਣਾ ਉਦੋਂ ਹੀ ਕੱਢਣਾ, ਬਸ ਕੱਢ ਕੇ ਢੱਕਣ ਲਗਾ ਕੇ ਇਹਨਾਂ ਨੂੰ ਫੇਰ ਆਪ ਦੁਬਾਰਾ ਉੱਥੇ ਹੀ ਰੱਖ ਦੇਣਾ ਇਹਨਾਂ ਨੂੰ। ਇਸ ਤਰ੍ਹਾਂ ਕਰਕੇ ਜ਼ਿਆਦਾ ਦਬਾਅ ਵੀ ਨਹੀਂ ਪਾਉਣਾ ਹੈਗਾ, ਤਾਂ ਕਿ ਕੋਈ ਟੁੱਟਿਆ ਫੁੱਟਿਆ ਮਟਰ ਦਾ ਦਾਣਾ ਵੀ ਨਹੀਂ ਹੋਣਾ ਚਾਹੀਦਾ। ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲੂ, ਤੁਸੀਂ ਇੱਕ ਵਾਰ ਟਰਾਈ ਜ਼ਰੂਰ ਕਰਕੇ ਦੇਖਿਓ। ਅਤੇ ਆਹ ਦੇਖੋ, ਚੀਜ਼ ਪਈ ਵੀ ਵਧੀਆ ਲੱਗਦੀ ਹੁੰਦੀ ਹੈ ਹੈ ਨਾ। ਦੇਖੋ ਐਨ ਹਰੇ ਕਲਰ, ਪਹਿਲਾਂ ਤੁਸੀਂ ਕਲਰ ਚੈੱਕ ਕਰੋ, ਉਬਾਲਣ ਨਾਲ ਨਾ ਕਲਰ ਬਿਲਕੁਲ ਨਹੀਂ ਹੋਇਆ। ਬਸ ਤੁਸੀਂ ਜ਼ਿਆਦਾ ਨਾ ਉਬਾਲਿਓ, ਸਿਰਫ ਦੋ ਮਿੰਟ, ਉਬਾਲਣੇ ਵੀ ਨਹੀਂ ਹੈਗੇ, ਦੋ ਮਿੰਟ ਪੂਰਾ ਪੂਰਾ ਮਤਲਬ ਕਿ ਗਰਮ ਗਰਮ ਪਾਣੀ 'ਚ ਰੱਖਣਾ। ਉਸ ਤੋਂ ਬਾਅਦ ਆਪਾਂ ਚੱਕੋ ਜੀ, ਹੁਣ ਫਰਿੱਜ 'ਚ ਰੱਖ ਦੇਣੇ ਡੋਂਗੇ ਮੈਂ ਇੱਕ ਸਾਈਡ 'ਤੇ ਕਰਤੇ ਬਰਫ਼ ਵਾਲੇ ਅਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਰੱਖ ਦਿੰਦੀ ਹਾਂ। ਅਤੇ ਹੁਣ ਆਪਾਂ ਨੂੰ ਸਾਲ ਛੇ ਮਹੀਨੇ ਤੱਕ, ਚੱਲ ਛੇ ਮਹੀਨੇ ਵੀ ਕੱਟ ਜਾਣ ਉਹ ਵੀ ਬਹੁਤ ਨੇ। ਛੇ ਮਹੀਨੇ ਬਾਅਦ ਤਾਂ ਸੀਜ਼ਨ ਇਹਨਾਂ ਦਾ ਦੁਬਾਰਾ ਆ ਜਾਂਦਾ ਹੁੰਦਾ ਅਤੇ ਛੇ ਮਹੀਨੇ ਵੀ ਗਰਮੀ ਗਰਮੀ ਕੱਟ ਜਾਣ ਬਹੁਤ ਵਧੀਆ ਹੁੰਦੀ ਹੈ। ਅਤੇ ਜੇ ਕੋਈ ਕਈ ਵਾਰ ਆਪਣੇ ਗੈਸਟ ਵਗੈਰਾ ਆਇਆ ਹੁੰਦਾ ਨਾ, ਮਿੰਟਾਂ 'ਚ ਬਣ ਜਾਂਦੇ ਆ। ਅਤੇ ਇਹ ਵੀ ਨਹੀਂ ਵੀ ਇਹ ਘੁਲਦੇ ਨਹੀਂ ਹੈਗੇ, ਛੇਤੀ ਘੁਲ ਵੀ ਬਹੁਤ ਛੇਤੀ ਜਾਂਦੇ ਆ। ਅਤੇ ਆਹ ਥੋੜ੍ਹੇ ਜਿਹੇ ਮਟਰ ਨਾ ਅਸੀਂ ਊਂ ਦਾਣੇ ਕੱਢ ਕੇ ਰੱਖਿਆ ਸਿੰਪਲ ਤਰੀਕੇ ਨਾਲ। ਇਹ ਵੀ ਮੈਂ ਇੱਕ ਅਲੱਗ ਟ੍ਰਿਕ ਦੇਖਦੀ ਹਾਂ ਵਰਤ ਕੇ ਪਹਿਲੀ ਵਾਰੀ, ਦੇਖਦੇ ਹਾਂ ਵੀ ਕਿੱਦਾਂ ਇਹ ਨਾ ਸਿੰਪਲ ਮਟਰ ਕੱਢ ਕੇ, ਬਸ ਇਹ ਉਬਾਲੇ ਨਹੀਂ ਹੈਗੇ, ਐਂ ਕੱਢ ਕੇ ਦਾਣਾ ਦਾਣਾ ਚੁੱਕ ਕੇ ਆਪਾਂ ਇਹ ਡੱਬੇ 'ਚ ਰੱਖ ਦੇਣਾ। ਚੋਕਲੇਟ ਵਾਲਾ ਡੱਬਾ ਪਿਆ ਸੀ ਮੇਰੇ ਕੋਲ ਵਿਹਲਾ ਅਤੇ ਉਹਦੇ 'ਚ ਰੱਖ ਦੇਣੇ। ਇਹ ਵੀ ਆਪਾਂ ਫਰਿੱਜਰ 'ਚ ਰੱਖ ਦਿੰਦੇ, ਦੇਖਦੇ ਆਂਗੇ ਪਹਿਲਾਂ ਇਹ ਵਰਤ ਲਾਂਗੇ ਵੀ ਇਹਨਾਂ ਇਹ ਕਿੰਨਾ ਟਾਈਮ ਕੱਟਦੇ ਨੇ, ਸਿੰਪਲ ਨੇ। ਉਹ ਜਿਹੜਾ ਆਪਾਂ ਗਰਮ ਪਾਣੀ ਥੋੜ੍ਹੇ ਜਿਹੇ ਉਬਾਲੇ ਨੇ ਉਹ ਕਿੰਨਾ ਟਾਈਮ ਕੱਟਦੇ ਨੇ।
ਤੇ ਇਹ ਵੀ ਟਰਾਈ ਕਰਕੇ ਦੇਖਾਂਗੇ। ਸਿੰਪਲ ਮਟਰ ਆਮ ਦਾਣੇ ਨੇ, ਉਹ ਮੈਂ ਉਬਾਲ ਕੇ ਰੱਖੇ ਨੇ। ਲਓ ਜੀ, ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।